ਮੇਰਾ ਨਾਮ ਰਾਜਨ ਭਾਟੀਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੋੜਾ ਫਾਟਕ ਦਾ।
ਕੀ ਮਾਮਲਾ ਹੈਗਾ?
ਭਾਜੀ, ਮੈਂ 30 ਤਰੀਕ ਨੂੰ ਆਪਣੇ ਉੱਥੇ ਖਾਣ ਪੀਣ ਗਿਆ ਸੀ ਰੇੜੀ ਮਾਰਕੀਟ ਤੇ ਉੱਥੋਂ ਆਂਦੀ ਵਾਰ ਵਾਪਸ ਕੰਪਨੀ ਬਾਗ ਲੱਗੇ ਮੇਰੇ ਕੋ ਖੋਹ ਹੋਈ ਮੇਰੇ ਨਾਲ ਤੇ ਕੁਝ ਪੰਜ ਛੇ ਜਾਣੇ ਅਣਪਛਾਣੇ ਜਾਣੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਹੱਥੋਂ ਪਾਈ ਕੀਤੀ ਮੇਰੇ ਨਾਲ ਤੇ ਮੇਰੇ ਸਿਰ ਤੇ ਸੱਟ ਲੱਗੀ। ਮੇਰੇ ਕੋਲ ਜੇਬ ਜੂਬ ਚੈੱਕ ਕੀਤੀ ਉਹਨਾਂ ਨੇ ਤੇ ਫਰੋਲ ਕੇ ਸਾਰਾ ਫੋਨ ਫੋਨ ਕੱਢਿਆ ਮੇਰਾ ਤੇ ਮੇਰਾ ਫੋਨ ਕੱਢ ਕੇ ਤੇ ਮੈਨੂੰ ਹੋਰ ਵੀ ਸੱਟਾਂ ਸੁੱਟਾਂ ਮਾਰੀਆਂ। ਮੈਂ ਹੱਥੋਂ ਪਾਈ ਹੋਇਆ ਉਹਨਾਂ ਨਾਲ ਤੇ ਉਹਦੇ ਚੱਕਰ 'ਚ ਮੈਨੂੰ ਹੋਰ ਵੀ ਉਹਨਾਂ ਨੇ ਹੱਥ 'ਚ ਉਹਨਾਂ ਦੇ ਕੁਝ ਤਿੱਖਾ ਜਿਹਾ ਹੈਗਾ ਸੀ, ਉਹ ਮੇਰੇ ਪੇਟ 'ਚ ਮਾਰਿਆ ਤੇ ਹੋਰ ਵੀ ਜਗ੍ਹਾ ਤੇ ਮੇਰੇ ਮਾਰਿਆ ਉਹਨਾਂ ਨੇ, ਨਿਸ਼ਾਨ ਵਗੈਰਾ ਪਾਏ ਆ ਸਭ। ਤੇ ਉਸ ਤੋਂ ਬਾਅਦ ਮੇਰੇ ਕੋਲ ਫੋਨ ਹੈਗਾ ਸੀ ਬਸ, ਪਰਸ ਵਗੈਰਾ ਨਹੀਂ ਸੀ ਮੇਰੇ ਕੋਲ ਤੇ ਮੇਰਾ ਫੋਨ ਖੋਹ ਕੇ ਤੇ ਉਹ ਉਧਰੋਂ ਭੱਜ ਕੇ ਨਿਕਲ ਗਏ ਫਟਾਫਟ। ਭਾਜੀ, ਉਹ 9, 9:15 ਦਾ ਟਾਈਮ ਸੀ ਉਸ ਟਾਈਮ।
ਇਹ ਕਿੰਨੀ ਤਰੀਕ ਦੀ ਵਾਕਿਆ ਹੈ? ਕਿਹੜੇ, 30 ਫਰਵਰੀ ਕਿ 30 ਜਨਵਰੀ ਦਾ?
30 ਜਨਵਰੀ ਦਾ, 30 ਜਨਵਰੀ ਦਾ।
ਤੇ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਆਪਾਂ FIR ਜਮ੍ਹਾਂ ਕਰਾਈ, ਆਪਾਂ FIR ਕਰਾਈ ਹੈ ਤੇ ਪਰ ਹਲੇ ਤੱਕ ਉਹਨਾਂ ਨੇ ਉਸ ਟਾਈਮ ਕਿਹਾ ਸੀ ਕਿ 3-4 ਦਿਨਾਂ ਵਿੱਚ ਆਪਾਂ ਕੁਛ ਨਾ ਕੁਛ ਬੰਦੇ ਫੜ ਕੇ ਦਿਖਾਵਾਂਗੇ, ਪਰ ਹਲੇ 2 ਮਹੀਨੇ ਹੋ ਚੱਲੇ ਆ, ਪਰ ਹਲੇ ਤੱਕ ਕੁਛ ਵੀ ਉੱਥੇ ਰਿਪੋਰਟ ਨਹੀਂ ਆਈ।
ਅਸੀਂ ਜਦ ਕਿ ਚਾਰ ਵਾਰੀ ਇਹਨਾਂ
ਭਾਜੀ, ਪ੍ਰਸ਼ਾਸਨ।
ਭਾਜੀ, ਮੈਂ ਤੇ ਇਹੀ ਮੰਗ ਕਰਦਾ ਕਿ ਜੋ ਵੀ ਬੰਦੇ ਫੜੇ, ਫੜੋ ਉਹਨਾਂ ਨੂੰ ਜਾ ਕੇ, ਜਿੰਨੇ ਵੀ ਬੰਦਿਆਂ ਨੇ ਇਹ ਹਰਕਤਾਂ ਕੀਤੀਆਂ, ਕਿਉਂਕਿ ਇਹ ਇੱਕ ਬੰਦੇ ਨਾਲ ਤੇ ਕੀਤਾ ਨਹੀਂ ਹੋਏਗਾ, ਅੱਗੇ ਵੀ ਹੋਰ ਵੀ ਬੰਦਿਆਂ ਨਾਲ ਕਰਨਗੇ ਜਾਂ ਕੀਤਾ ਹੋਏਗਾ ਉਹਨਾਂ ਨੇ। ਇਸ ਕਰਕੇ ਇਹਨੂੰ ਰੋਕਣ ਲਈ ਥੋੜਾ ਬੰਦਿਆਂ ਨੂੰ ਹੋਰ ਫੜਿਆ ਜਾਵੇ।
ਤੁਸੀਂ ਫਿਰ ਇਸ ਤੋਂ ਬਾਅਦ ਹਸਪੀਟਲ ਵੀ ਦਾਖਲ ਰਹੇ?
ਹਾਂਜੀ, ਮੈਂ
ਜੀ, ਤੇ ਕੀ ਮਾਮਲਾ ਹੈਗਾ ਵਾ ਜਿਹੜਾ?
ਜੀ, ਮੇਰਾ ਨਾਮ ਕਾਜਲ ਹੈ ਤੇ ਮੇਰੇ ਬੇਟੇ ਨਾਲ, ਅਸੀਂ ਜੋੜਾ ਫਾਟਕ ਦੇ ਨਿਵਾਸੀ ਹਾਂ ਤੇ ਮੇਰੇ ਬੇਟੇ ਨਾਲ 30 ਜਨਵਰੀ ਨੂੰ ਹਾਦਸਾ ਹੋਇਆ ਹੈ ਔਰ ਬੜਾ ਜ਼ਬਰਦਸਤ ਹਾਦਸਾ ਹੋਇਆ ਕਿ ਪੰਜ ਛੇ ਮੁੰਡੇ ਰਲ ਕੇ ਸਿਰਫ ਇੱਕ ਮੋਬਾਈਲ ਵਗੈਰਾ ਖੋਹਣ ਵਾਸਤੇ ਉਹਨੂੰ ਇੰਨਾ ਕੁ ਮਤਲਬ ਘਾਇਲ ਕਰ ਗਏ ਨਾ ਕਿ ਮਸਾਂ ਹੀ ਉਹ ਬਚਿਆ ਹੈ। ਠੀਕ ਹੈ, ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ, ਉਹਨਾਂ ਨੂੰ ਲੋਕੇਸ਼ਨਾਂ ਵੀ ਦੱਸੀਆਂ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅੱਗੋਂ ਪੁਲਿਸ ਵਾਲੇ ਮੈਨੂੰ ਕਹਿੰਦੇ ਨੇ, "ਭੈਣ ਜੀ, ਤੁਸੀਂ ਇੱਥੇ ਆਓ, ਅਸੀਂ ਸਾਰੇ ਕੈਮਰੇ ਚੈੱਕ ਕਰ ਰਹੇ ਹਾਂ, ਤੁਹਾਡਾ ਬੱਚਾ ਸਾਨੂੰ ਕਿਤੇ ਲੋਕੇਟ ਹੀ ਨਹੀਂ ਹੋ ਰਿਹਾ।" ਤੇ ਇਹੋ ਹੀ ਮੰਗ ਕਰਨੀ ਆ ਕਿ ਪੁਲਿਸ ਵਾਲੇ ਨਾ ਸਿਰਫ ਆਪਣਾ ਕੰਮ ਕਰਨ, ਸਿਰਫ ਚਲਾਨ ਕੱਟਣ ਵਾਸਤੇ ਪੁਲਿਸ ਵਾਲੇ ਨਹੀਂ ਰੱਖੇ ਹੋਏ ਬਈ ਚਲਾਨ ਕੱਟਣ ਸ਼ਹਿਰਾਂ ਦੇ ਵਿੱਚ ਬਈ ਹੈਲਮਟ ਨਹੀਂ ਪਾਇਆ ਜਾਂ ਕਿਸੇ ਬੱਚੇ ਨੇ ਨਵੀਂ ਬਾਈਕ ਲਿੱਤੀ, ਉਹਨੂੰ ਪਕੜ ਕੇ ਉਹਨਾਂ ਕੋਲੋਂ ਪੈਸੇ ਖੋਹਣ ਵਾਸਤੇ ਨਹੀਂ ਪੁਲਿਸ ਹੈਗੀ। ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਕਾਇਮ ਕਰਨ ਵਾਸਤੇ ਵੀ ਬਈ ਆਮ ਪਬਲਿਕ ਨਾ ਚੈਨ ਨਾਲ ਜੀ ਸਕੇ, ਇਸ ਵਾਸਤੇ ਪੁਲਿਸ ਹੈਗੀ ਹੈ। ਸਿਰਫ ਖਾਲੀ ਗਵਰਨਮੈਂਟ ਦੀ ਤਨਖਾਹਾਂ ਲੈਣ ਵਾਸਤੇ, ਸਾਡੇ ਟੈਕਸਾਂ ਚੋਂ ਤਨਖਾਹਾਂ ਲੈਣ ਵਾਸਤੇ ਨਹੀਂ ਬੈਠੀ ਹੋਈ ਪੁਲਿਸ। ਤਿੰਨ ਚਾਰ ਵਾਰ ਗਏ ਆ ਔਰ SHO ਕਹਿੰਦਾ ਸੀ ਕਿ ਸਿਰਫ ਹਾਦਸੇ ਦੇ 3 ਦਿਨਾਂ ਬਾਅਦ ਮੈਨੂੰ ਕਹਿੰਦਾ, ਅਸੀਂ ਬੰਦੇ ਪਕੜ ਲਾਂਗੇ ਤੇ ਤੁਸੀਂ ਜੋ ਮਰਜ਼ੀ ਕਰਨਾ ਉਹਨਾਂ ਨਾਲ। ਸਾਡੇ ਵੱਲੋਂ ਹੀ ਲੋਕੇਸ਼ਨਾਂ ਕਢਵਾ ਕੇ ਦਿੱਤੀਆਂ ਗਈਆਂ ਤੇ ਅੱਜ ਹੀ ਲੋਕੇਸ਼ਨ ਅਸੀਂ ਆਪ ਹੀ ਕੱਢੀ ਹੈ।
ਦੱਸਿਆ?
ਨਹੀਂ, ਹਜੇ ਨਹੀਂ ਅਸੀਂ ਕੁਝ ਦੱਸਿਆ, ਦੇਖਿਆ ਉਹਨੂੰ।
ਉਹ ਕਹਿੰਦੇ ਸਾਡੀ ਲੋਕੇਸ਼ਨ ਆਪਾਂ ਕੱਢਦੇ ਪਏ ਆ।
ਤੇ ਉਹ ਕਹਿੰਦੇ ਨੇ ਜੀ, ਹਾਂ, ਪਾਸਵਰਡ ਹੈਗਾ ਹੈ ਤੇ ਉਹਨਾਂ ਨੇ ਰਜਿਸਟਰ ਕਰ ਲਿਆ। ਗਵਰਨਮੈਂਟ ਦੀ ਜਿਹੜੀ ਵੈਬਸਾਈਟ ਹੈ ਵੀ ਜਿਹਦੇ ਚੋਰੀ ਦੇ ਮੋਬਾਈਲ ਹੁੰਦੇ ਨੇ, ਉੱਥੇ ਰਜਿਸਟਰਡ ਹੋ ਜਾਂਦੇ ਨੇ। ਜਦੋਂ ਮਿਲਣਗੇ, ਅਸੀਂ ਉਹੀ ਉਹਨਾਂ ਨੂੰ ਦੱਸਾਂਗੇ ਕਿ ਨਵਾਂ ਸਿਮ ਪੈ ਗਿਆ ਜੀ ਭਾਜੀ, ਪੈਸੇ ਦੇਵਾਂਗੇ ਤੇ ਫਿਰ ਸ਼ਾਇਦ ਚੱਲਣ। ਇੱਕ ਤੇ ਸਾਡੇ ਬੱਚੇ ਦਾ ਹਾਦਸਾ ਹੋ ਗਿਆ, ਇੱਕ ਉਹ ਵਿਚਾਰਾ ਕੰਮ ਕਰਨ ਤੋਂ ਬੈਠਾ ਹੋਇਆ ਹੈ, ਤੇ ਇੱਕ ਸਾਡੇ ਹਸਪਤਾਲ ਵਾਲੇ ਇੰਨੇ ਲੁੱਟ ਮਚਾਈ ਹੋਈ ਹੈ, ਉੱਥੇ ਸਾਡੇ ਪੈਸੇ ਲੱਗ ਗਏ। ਤੇ ਅਸੀਂ ਹੁਣ ਜਿਹੜਾ ਬਾਕੀ ਬਚਿਆ ਖੁਚਿਆ ਉਹ ਪੁਲਿਸ ਵਾਲਿਆਂ ਨੂੰ ਦੇ ਦਈਏ।
ਤੇ ਅਸੀਂ ਆਰਾਮ ਨਾਲ ਬੈਠ ਜਾਈਏ, ਲੰਗਰ ਤੋਂ ਅਸੀਂ ਲੰਗਰ ਖਾਈਏ, ਐਸੇ ਵਾਸਤੇ ਥੋੜਾ ਨਾ ਪੁਲਿਸ ਹੈਗੀ ਏ। ਇੰਨੇ ਦਿਮਾਗ ਵਾਲੇ ਹੈਗੇ ਨੇ ਤੇ ਇਹ ਤੇ ਪੜ੍ਹ ਲਿਖ ਕੇ ਪੁਲਿਸ ਵਾਲੇ ਲੱਗੇ ਹੋਏ ਨੇ। ਇਹਨਾਂ ਦੀ ਪੜ੍ਹਾਈ ਦਾ ਤੇ ਉਹ ਨਸ਼ੇੜੀਆਂ ਦਾ ਫਿਰ ਕੀ ਫਰਕ ਰਹਿ ਗਿਆ ਇਹਦੇ ਸ਼ਹਿਰ ਦੇ ਵਿੱਚ? ਰਾਤ ਨੂੰ ਬਾਹਰ ਨਹੀਂ ਨਿਕਲ ਸਕਦੇ, ਕੰਮ ਕਿੱਥੋਂ ਕਰਨੇ ਨੇ, ਕਿੱਥੋਂ ਰੋਟੀਆਂ ਖਾਣੀਆਂ ਅਸੀਂ?
ਸੁਰਿੰਦਰ ਕੁਮਾਰ ਹੈਗਾ ਜੀ, ਜੋੜਾ ਫਾਟਕ ਰਹਿਣਾ। ਤੇ ਮਸਲਾ ਐ ਕਿ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਸੀਗੇ ਤੇ ਇਹਨਾਂ ਨੇ ਮਤਲਬ ਕਿ ਅਸੀਂ ਪੁਲਿਸ ਨੂੰ ਇਹ 30 ਤਰੀਕ ਦਾ।
ਕਿੰਨੀ ਤਰੀਕ ਦਾ ਵਾਕਿਆ ਭਾਈ?
ਇਹ ਕਿੱਥੇ, ਕਿਹੜੀ ਜਗ੍ਹਾ ਕੰਮ ਹੋਇਆ ਵਾਰਦਾਤ?
ਠੰਡੀ ਖੂਹ ਦੇ ਸਾਹਮਣੇ ਅੰਦਰ, ਉਹਨੂੰ ਅੰਦਰ ਲੈ ਗਏ ਸੀ, ਉੱਥੇ ਮਾਰ ਕੁੱਟ ਕੀਤੀ ਤੇ ਖੋਹ ਕੀਤੀ ਹੈ, ਮੋਬਾਈਲ ਖੋਹ ਕੇ ਲੈ ਗਏ, ਸੱਟਾਂ ਬੜੀਆਂ ਮਾਰ ਗਏ ਇਹਨੂੰ।
ਕਿੰਨੇ ਵਿਅਕਤੀ ਹੈਗੇ ਸੀ?
ਉਹ ਚਾਰ ਪੰਜ ਜਾਣੇ ਕਹਿੰਦਾ ਹੈਗੇ ਸੀਗੇ।
ਤੁਹਾਨੂੰ ਕਿਸ ਤਰ੍ਹਾਂ ਇਤਲਾਹ ਮਿਲੀ?
ਸਾਨੂੰ ਫੋਨ ਆਇਆ ਦੋ, ਮੈਂ ਕਹਿੰਦਾ ਕੋਈ ਬਾਹਰ ਆ ਗਿਆ ਤੇ ਬਾਹਰ ਆ ਕੇ ਇਹਨੇ ਦੋ ਬੰਦੇ ਖੜੇ ਸੀ ਉੱਥੇ ਤੇ ਉਹਨਾਂ ਨੂੰ ਇਹਨਾਂ ਤੇ ਰਿਕਵੈਸਟ ਕੀਤੀ, ਉਹਨੇ ਮਤਲਬ ਕਿ ਸਾਨੂੰ ਰਿਕਵੈਸਟ ਕਰਕੇ ਉਹਨੇ ਮੋਬਾਈਲ ਇੱਕ ਗੱਲ ਕਰਵਾਤੀ, ਇਹਨੇ ਸਾਡੇ ਨਾਲ ਗੱਲ ਕੀਤੀ, ਕਹਿੰਦਾ ਕਿ ਏਦਾਂ ਏਦਾਂ ਮੈਨੂੰ ਪਾਪਾ ਇੱਥੇ ਆ ਕੇ ਲੈ ਜਾਓ, ਮੈਨੂੰ ਮੈਂ ਕਿ ਸੱਟਾਂ ਬੜੀਆਂ ਲੱਗੀਆਂ ਹੋਈਆਂ। ਮੈਂ ਕਿਹਾ ਹੋਇਆ ਕੀ ਆ? ਕਹਿੰਦਾ ਤੇ ਤੁਸੀਂ ਗੇਟ ਤੇ ਆ ਜਾਓ, ਮੈਨੂੰ ਸਮਝ ਨਾ ਲੱਗੇ। ਤੇ ਉਹ ਮੁੰਡਿਆਂ ਨੇ ਆ ਕੇ ਮੋਬਾਈਲ ਫੜ ਲਿਆ, ਉਹਨਾਂ ਨੇ ਫੜ ਕੇ ਕਿਹਾ, ਅੰਕਲ ਜੀ, ਇਹਨੂੰ ਮਤਲਬ ਕਿ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੈ ਜੇ, ਤੁਸੀਂ ਹਸਪੀਟਲ ਸਿਵਲ ਚ ਲੈ ਆਏ ਨੇ, ਤੁਸੀਂ ਉੱਥੇ ਆ ਜਾਓ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਇਹਨੂੰ ਲੈ ਜਾਓ। ਤੇ ਅਸੀਂ ਆ ਗਏ। ਅਸੀਂ 5 ਮਿੰਟ 10 ਮਿੰਟ ਲੱਗੇ ਹੋਣਗੇ, ਅਸੀਂ ਸਿਵਲ ਪਹੁੰਚ ਗਏ ਤੇ ਜਾਣ ਤੇ ਨਾ ਲਹੂ ਦਾ ਪੂਰਾ ਭਰਿਆ ਪਿਆ ਸੀ, ਕੋਈ ਹਿੱਸਾ ਨਹੀਂ ਸੀ ਇਹਦਾ ਜਿਹੜਾ ਮਤਲਬ ਕਿ ਲਹੂ ਨਾਲ ਨਾ ਭਿੱਜਾ ਹੋਵੇ। ਤੇ ਇਹ ਵੇਖ ਕੇ ਇਹ ਤੇ ਡਿੱਗ ਪਈ ਤੇ ਮੈਂ ਜਾ ਕੇ ਫਿਰ ਉਹ ਟਾਂਕੇ ਲਾਉਣ ਡਿਆ ਸੀ ਸਿਰ ਤੇ, ਸਿਰ ਤੇ ਟਾਂਕੇ ਲਾਉਂਦਾ ਪਿਆ ਸੀ ਤੇ ਉਹ ਪੁਲਿਸ ਵਾਲਾ ਬਾਹਰ ਬੈਠਾ, ਉਹਨੇ ਕੋਈ ਗੱਲ ਨਹੀਂ ਕੀਤੀ, ਕੀ ਗੱਲ ਹੋਈ ਕੀ ਕੁਛ ਨਹੀਂ। ਉਹਨੇ ਮੈਨੂੰ ਕਿਹਾ ਸੀਰੀਅਸ ਹੈਗਾ ਜੇ, ਇਹਨੂੰ ਪ੍ਰਾਈਵੇਟ ਲੈ ਜਾਓ। ਤੇ ਉਹਨੇ ਆਪੇ ਹੀ ਫੋਨ ਕੀਤਾ ਉਹਨੇ, ਜਿਹੜਾ ਡਾਕਟਰ ਲਾਉਂਦਾ ਪਿਆ ਸੀ ਟਾਂਕੇ, ਕਹਿੰਦਾ ਜੀ ਮੈਂ ਉਹ ਅਮਨਦੀਪ ਤੇ ਕਰਤਾ ਜੀ, ਉੱਥੇ ਲੈ ਜਾਓ ਜਲਦੀ। ਅਸੀਂ ਅਮਨਦੀਪ ਤੇ ਜਿੱਦਾਂ ਉਹ ਚੱਲੇ, ਜਿੱਦਾਂ ਉਹਨੇ ਕਿਹਾ ਆਪਾਂ ਐਂਬੂਲੈਂਸ 'ਚ ਪਏ ਉੱਥੇ ਚਲੇ ਗਏ ਅਮਨਦੀਪ ਤੇ।
ਤੇ ਮੌਕੇ ਤੇ ਉੱਥੇ ਪੁਲਿਸ ਪਹੁੰਚੀ, ਉਹਨਾਂ ਨੇ ਵੇਖਿਆ ਮੌਕਾ ਸਾਰਾ?
ਨਾ ਜੀ, ਪੁਲਿਸ ਮੌਕੇ ਤੇ ਨਹੀਂ ਆਈ, ਇੱਕ ਦਿਨ ਬਾਅਦ ਆਈ ਆ।
ਅੱਛਾ।
ਤੇ ਉਸ ਤੋਂ ਬਾਅਦ ਆਇਆ ਤੇ ਬਹੁਤ ਜ਼ਿਆਦਾ ਇਹਦੀ ਹਾਲਤ ਖਰਾਬ ਸੀ, ਇਹਦੇ ਪੇਟ 'ਚ ਨਾ ਨਾੜੀ ਫਟ ਗਈ ਸੀ।
ਤੇ ਹੁਣ ਤੱਕ ਤੁਸੀਂ ਬੰਦੇ ਫੜੇ ਗਏ ਕਿ ਨਹੀਂ ਫੜੇ ਗਏ?
ਉਹਨਾਂ ਨੇ ਕੀਤਾ ਹੀ ਨਹੀਂ ਕੁਛ।
ਅੱਛਾ, ਹੁਣ ਤੁਸੀਂ ਕੀ
ਚਾਰ ਵਾਰੀ ਮੈਂ ਲੋਕੇਸ਼ਨ ਦੇ ਕੇ ਆਇਆ ਉਹਨਾਂ ਨੂੰ ਕਢਾ ਕੇ ਆਪ। ਮੈਂ ਕਿਹਾ ਸਾਡਾ ਮੋਬਾਈਲ ਵੇਖੋ, ਪਹਿਲੇ ਦਿਨ ਵੀ ਮੈਂ ਗਿਆ ਵਾਂ, ਮੋਬਾਈਲ ਚਾਲੂ ਹੀ ਸਾਡੇ ਮੋਬਾਈਲ ਹੈਗਾ ਸੀਗਾ। ਤੇ ਉਹ ਵੀ ਇਹਨਾਂ ਮਤਲਬ ਕਿ ਇਹਨਾਂ ਨੇ ਕੋਈ ਪੁੱਛਗਿੱਛ ਕੀਤੀ ਨਹੀਂ ਕਿਸੇ ਨੂੰ। ਇਹਨਾਂ ਨੂੰ ਮੈਂ ਕਿਹਾ ਸਾਡਾ ਮੋਬਾਈਲ ਚੱਲਦਾ ਪਿਆ ਜੇ ਤੇ ਸਾਡਾ ਮੋਬਾਈਲ ਚੱਲਣ ਡਿਆ ਜੇ ਤੇ ਤੁਸੀਂ ਕੋਈ ਕਾਰਵਾਈ ਪਾਓ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ। ਫਿਰ
ਲੋਕੇਸ਼ਨਾਂ ਪੁਲਿਸ ਵੱਲੋਂ ਨਹੀਂ ਕਢਵਾਈ ਗਈ ਤੁਹਾਡੇ?
ਨਹੀਂ ਜੀ, ਪੁਲਿਸ ਵੱਲੋਂ ਨਹੀਂ ਕੋਈ ਕਢਾਈ ਗਈ। ਉਸ ਤੋਂ ਬਾਅਦ ਹਾਂਜੀ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਸਾਡਾ ਮੋਬਾਈਲ ਇੱਥੇ ਹੈਗਾ, ਉਹਨਾਂ ਨੇ ਸਾਡੇ ਮੋਬਾਈਲ 'ਚ ਲੋਕੇਸ਼ਨ ਆ ਜਾਂਦੀ ਨਾ, ਉਹ ਵੀ ਐਪਲ ਦਾ ਹੈਗਾ ਤੇ ਦੋਨੇ ਜੁੜੇ ਹੋਏ ਸੀ।
ਤੁਸੀਂ ਲੋਕੇਸ਼ਨਾਂ ਪੁਲਿਸ ਨੂੰ ਦਿੱਤੀਆਂ?
ਉਹ ਜਦੋਂ ਖੋਲਦੇ ਸੀ ਉੱਥੇ ਮੈਸੇਜ ਆ ਜਾਂਦਾ ਸੀ ਸਾਡੇ ਮੋਬਾਈਲ ਤੇ। ਚਲੋ ਜੀ, ਉਹ ਇੱਕ ਵਾਰੀ ਮੈਂ ਕਿਹਾ, ਦੂਜੀ ਵਾਰੀ ਫਿਰ ਰਾਤ ਨੂੰ ਵੀ ਮੈਂ ਗਿਆ ਵਾਂ, ਰਾਤ ਇਹਨਾਂ ਨੇ ਛੇੜਖਾਨੀ ਕੀਤੀ ਮੋਬਾਈਲ ਨਾਲ। ਮੈਂ ਫਿਰ ਸਵੇਰੇ ਤੜਕੇ ਗਿਆ, ਇਹਨਾਂ ਦਾ ਗੇਟ ਬੰਦ ਸੀ ਬਾਹਰਲਾ ਪੁਲਿਸ ਵਾਲਿਆਂ ਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਬੰਦਿਆਂ ਨੂੰ ਜਲਦੀ ਜਲਦੀ ਫੜਿਆ ਜਾਵੇ, ਤਾਂ ਕਿ ਇਹਨਾਂ ਨੇ ਜਿਹੜਾ 2 ਮਹੀਨੇ 'ਚ ਹੋਰ ਵੀ ਬੰਦੇ ਮਾਰੇ ਹੋਣਗੇ ਨਾ, ਇਹ ਸਾਰਾ ਕਸੂਰ ਐਸਐਚਓ ਦਾ ਹੈਗਾ।
ਜੇ ਬੰਦੇ ਫੜ ਲੈਂਦਾ ਟਾਈਮ ਸਿਰ, ਅਸੀਂ ਲੋਕੇਸ਼ਨਾਂ ਦੇ ਕੇ ਆਏ ਹਾਂ ਇਹਨਾਂ ਨੂੰ, ਲੇਕਿਨ ਫਿਰ ਵੀ ਇਹਨਾਂ ਨੇ ਕੋਈ ਕਰ ਰਿਹਾ। ਦੇਖੋ, ਤਿੰਨ ਕੇ ਲੋਕੇਸ਼ਨਾਂ ਕਢਾਈਆਂ, ਦੋ ਪਹਿਲਾਂ ਦਿੱਤੀਆਂ, ਦੋ ਆਏ। ਅੱਜ ਦੀ ਲੋਕੇਸ਼ਨ ਹੈਗੀ ਜੇ 40 ਮਿੰਟ ਪਹਿਲਾਂ ਇਹਦੀ ਜਹਾਜ਼ਗੜ੍ਹ ਦੀ, ਉਸ ਤੋਂ ਪਹਿਲਾਂ ਮਜੀਠੇ ਦੀ ਗਿਆ। ਅਸੀਂ 3, 3:30 ਵਜੇ ਇਤਵਾਰ 9 ਤਰੀਕ ਨੂੰ ਅਸੀਂ ਐਸਐਚਓ ਨੂੰ ਮਿਲੇ ਆ। ਅਸੀਂ ਐਸਐਚਓ ਕੋਲ ਬੈਠੇ ਆ ਤਿੰਨੇ ਜਣੇ, ਮੈਂ ਹੀ, ਵਹੁਟੀ ਸੀ ਤੇ ਇੱਕ ਮੇਰਾ ਛੋਟਾ ਬੇਟਾ। ਅਸੀਂ 3:30 ਵਜੇ ਉਹਨੇ ਆਪਣੇ ਲੈਪਟਾਪ ਖੋਲ੍ਹਿਆ, ਐਸਐਚਓ ਨੇ ਲੈਪਟਾਪ ਖੋਲ੍ਹ ਕੇ ਇਹਦੀ ਆਈਡੀ ਇਹਨੇ ਪੁੱਛੀ, ਆਪਾਂ ਆਈਡੀ ਦੱਸੀ ਆ। ਉਹਨੇ ਆਈਡੀ ਲਾ ਕੇ ਤੇ ਕਹਿੰਦਾ, ਹਾਂ, ਤੁਹਾਡਾ ਮੋਬਾਈਲ ਮਜੀਠੇ ਪਿਆ। ਕਹਿੰਦਾ, ਕੋਈ ਨਹੀਂ, ਅਸੀਂ ਕਾਰਵਾਈ ਪਾਉਂਦੇ ਆ। 2 ਘੰਟੇ ਬਾਅਦ ਮੋਬਾਈਲ ਬੰਦ ਹੋ ਗਿਆ, ਉੱਥੋਂ ਦੀ ਲੋਕੇਸ਼ਨ ਆਣੀ। ਅਸੀਂ ਇਹਨੂੰ ਫੋਨ ਕੀਤਾ, ਅਸੀਂ ਕਿਹਾ ਕੋਈ ਕਾਰਵਾਈ ਪਾਈ ਆ? ਉਹ ਐਸਆਈ ਹੀ ਕਹਿੰਦਾ, ਪਤਾ ਨਹੀਂ, ਉਹਨਾਂ ਦੀ ਪਾਰਟੀ ਐਸਐਚਓ ਦੀ ਵੱਖਰੀ ਹੁੰਦੀ, ਸਾਡੀ ਵੱਖਰੀ ਆ। ਕਹਿੰਦਾ, ਤੁਸੀਂ ਏਦਾਂ ਕਰੋ, ਆਧਾਰ ਕਾਰਡ ਭੇਜ ਦਿਓ, ਇੱਕ OTP ਆਏਗਾ, ਉਹ ਭੇਜ ਦੇਣਾ ਤੇ ਤੁਹਾਡਾ ਜਦੋਂ ਮੋਬਾਈਲ 'ਚ ਸਿਮ ਪਾਉਣਗੇ ਨਾ, ਉਦੋਂ ਤੁਹਾਨੂੰ ਮਤਲਬ ਕਿ ਮੈਸੇਜ ਆ ਜਾਏਗਾ। ਇਹਦਾ ਮਤਲਬ ਕਿ ਅਸੀਂ ਕਢਾਈਏ, ਕਢਾ ਕਢਾ ਕੇ ਦਈਏ ਇਹਨਾਂ ਨੂੰ, ਫਿਰ ਵੀ ਕਾਰਵਾਈ ਨਹੀਂ ਪਾਉਂਦੇ ਪਏ। ਇਹ ਤੋਂ ਤੁਸੀਂ ਕੀ ਲਾਉਂਦੇ ਕਿ ਐਸਐਚਓ ਨੂੰ ਨਹੀਂ ਪਤਾ ਹੈਗਾ? ਬਿਲਕੁਲ ਜੀ, ਇਹ ਪੈਸੇ ਤੋਂ ਬਗੈਰ ਨਹੀਂ ਜੇ ਗਤੀ ਹੈਗੀ ਥਾਣੇ ਵਿੱਚ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਬੰਦੇ ਨੂੰ ਫੜੋ, ਤਾਂ ਕਿ ਇਹ ਹੋਰ ਕੋਈ ਕਾਂਡ ਨਾ ਕਰਨ। ਸਾਨੂੰ ਕੁਝ ਨਹੀਂ ਚਾਹੀਦਾ, ਆਪਾਂ ਕੁਝ ਨਹੀਂ ਲੈਂਦੇ।
ਜੇ ਨਹੀਂ ਸੁਣਵਾਈ ਹੁੰਦੀ, ਫੇਰ ਅਗਲਾ ਸਟੈਪ?
ਫਿਰ ਆਪਾਂ ਜਾਵਾਂਗੇ ਕਮਿਸ਼ਨਰ ਸਾਹਿਬ ਕੋਲ, ਪੂਰੀ ਮੀਡੀਆ ਨਾਲ ਜਾਣਾ ਪਵੇ, ਜਾਵਾਂਗੇ ਜ਼ਰੂਰ ਅਸੀਂ। ਮੈਂ ਆਰਐਸਐਸ ਦਾ ਸੰਸਕ ਹਾਂ, ਮੈਂ ਝੂਠ ਨਹੀਂ ਮਾਰਦਾ, ਜੋ ਵੀ ਹੈਗਾ ਮੈਂ ਬਿਲਕੁਲ ਸੱਚ ਦੱਸਿਆ ਤੁਹਾਨੂੰ, ਜੋ ਵੀ ਦੱਸਿਆ ਬਿਲਕੁਲ ਸੱਚ ਦੱਸਿਆ।
ਰਾਜਨ ਭਾਟੀਆ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਇੱਕ ਮਹੀਨਾ ਪਹਿਲਾਂ ਉਹਨਾਂ ਨਾਲ ਲੁੱਟ ਹੋਈ ਸੀ, ਉਹ ਇੱਥੇ ਕੰਪਨੀ ਬਾਗ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨਾਲ ਲੁੱਟ ਹੋਈ ਹੈ, ਪਰ ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ ਜੀ, ਇਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 9 ਦਰਜ ਕੀਤਾ ਜੀ। ਇਸ ਸੰਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਹਰ ਹੀਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਵਾਰੀ ਲੋਕੇਸ਼ਨਾਂ ਵੀ ਕੱਢ ਕੇ ਦਿੱਤੀਆਂ, ਪਰ ਉਹ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ ਜੀ। ਉਹਨਾਂ ਨੂੰ ਤੇ ਲੋਕੇਸ਼ਨ ਇਹੋ ਜਿਹੀ ਕੋਈ ਕੱਢ ਕੇ ਨਹੀਂ ਦਿੱਤੀ ਉਹਨਾਂ ਨੇ। ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰੇ ਨਾਲ ਸੰਪਰਕ ਕਰਨ ਤੇ ਉਹ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜੀ।
ਉਹਨਾਂ ਵੱਲੋਂ ਕਿਹਾ ਗਿਆ ਜੀ, ਇੱਕ ਮਜੀਠੇ ਦੀ ਲੋਕੇਸ਼ਨ ਦਿੱਤੀ ਗਈ ਸੀ, ਅੰਮ੍ਰਿਤਸਰ ਜਹਾਜ਼ਗੜ੍ਹ ਦੀ ਲੋਕੇਸ਼ਨ ਉਹਨਾਂ ਨੂੰ ਦਿੱਤੀ ਗਈ ਸੀ। ਐਸਐਚਓ ਸਾਹਿਬ ਨੂੰ ਵੀ ਆਪਾਂ ਦੱਸਿਆ ਵਾ ਕਿ ਇਹ ਬੰਦੇ ਮੌਕੇ ਤੇ ਲੋਕੇਸ਼ਨ ਤੇ ਹੈਗੇ ਜੀ।
ਨਹੀਂ ਜੀ, ਨਹੀਂ ਜੀ, ਇਹੋ ਜਿਹੀ ਲੋਕੇਸ਼ਨ ਸਾਨੂੰ
ਕਾਰਵਾਈ ਨਹੀਂ ਕੀਤੀ? ਉਹਨਾਂ ਨੇ ਬਕਾਇਦਾ ਮੀਡੀਆ ਨੂੰ ਵੀ ਲੋਕੇਸ਼ਨ ਦੇ ਕਾਗਜ਼।
ਸਾਨੂੰ ਐਗਜ਼ੈਕਟ ਲੋਕੇਸ਼ਨ ਮਿਲ ਜਾਵੇ ਜੀ ਤੇ ਅਸੀਂ ਉਹਦੀ ਤਤਪਰ ਹਾਂ ਜੀ ਉਹ ਚੀਜ਼ ਨੂੰ ਹੱਲ ਕਰਨ ਦੇ ਲਈ।
ਆਪ ਜੀ ਦੀ ਕਾਰਵਾਈ ਕਿੱਥੋਂ ਤੱਕ ਪਹੁੰਚੀ?
ਅਸੀਂ ਜੀ ਉਹਦੇ ਮੋਬਾਈਲ ਨੂੰ ਟਰੇਸ ਕਰ ਰਹੇ ਹਾਂ ਤੇ ਅਸਲ 'ਚ ਸੀਸੀਟੀਵੀ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀਗੀ। ਅਸੀਂ ਹੋਰ ਵੀ ਉਦੋਂ ਹੋਰ ਪਹਿਲੂਆਂ ਤੋਂ ਵੀ ਸੱਜੇ ਖੱਬਿਓਂ ਜਿਹੜੀ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਟਰੇਸ ਕਰਕੇ ਤੁਹਾਨੂੰ ਬਿਲਕੁਲ ਦੱਸਾਂਗੇ ਜੀ। ਹਰ ਹੀਲੇ ਪੂਰੀ ਸਖਤੀ ਨਾਲ ਜਿਹੜੀ ਟਰੇਸ ਕਰ ਰਹੇ ਹਾਂ ਜੀ।
ਰਾਜਨ ਭਾਟੀਆ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਇੱਕ ਮਹੀਨਾ ਪਹਿਲਾਂ ਉਹਨਾਂ ਨਾਲ ਲੁੱਟ ਹੋਈ ਸੀ, ਉਹ ਇੱਥੇ ਕੰਪਨੀ ਬਾਗ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨਾਲ ਲੁੱਟ ਹੋਈ ਹੈ, ਪਰ ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ ਜੀ, ਇਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 9 ਦਰਜ ਕੀਤਾ ਜੀ। ਇਸ ਸੰਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਹਰ ਹੀਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਵਾਰੀ ਲੋਕੇਸ਼ਨਾਂ ਵੀ ਕੱਢ ਕੇ ਦਿੱਤੀਆਂ, ਪਰ ਉਹ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ ਜੀ। ਉਹਨਾਂ ਨੂੰ ਤੇ ਲੋਕੇਸ਼ਨ ਇਹੋ ਜਿਹੀ ਕੋਈ ਕੱਢ ਕੇ ਨਹੀਂ ਦਿੱਤੀ ਉਹਨਾਂ ਨੇ। ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰੇ ਨਾਲ ਸੰਪਰਕ ਕਰਨ ਤੇ ਉਹ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਜੀ ਇੱਕ ਮਜੀਠੇ ਦੀ ਲੋਕੇਸ਼ਨ ਦਿੱਤੀ ਗਈ ਸੀ, ਅੰਮ੍ਰਿਤਸਰ ਜਹਾਜ਼ਗੜ੍ਹ ਦੀ ਲੋਕੇਸ਼ਨ ਉਹਨਾਂ ਨੂੰ ਦਿੱਤੀ ਗਈ ਸੀ। ਐਸਐਚਓ ਸਾਹਿਬ ਨੂੰ ਵੀ ਆਪਾਂ ਦੱਸਿਆ ਵਾ ਕਿ ਇਹ ਬੰਦੇ ਮੌਕੇ ਤੇ ਲੋਕੇਸ਼ਨ ਤੇ ਹੈਗੇ ਜੀ। ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਨਹੀਂ ਜੀ, ਨਹੀਂ ਜੀ, ਇਹੋ ਜਿਹੀ ਲੋਕੇਸ਼ਨ ਸਾਨੂੰ
ਉਹਨਾਂ ਨੇ ਬਕਾਇਦਾ ਮੀਡੀਆ ਨੂੰ ਵੀ ਲੋਕੇਸ਼ਨ ਦੇ ਕਾਗਜ਼ ਦਿੱਤੇ।
ਸਾਨੂੰ ਐਗਜ਼ੈਕਟ ਲੋਕੇਸ਼ਨ ਮਿਲ ਜਾਵੇ ਜੀ ਤੇ ਅਸੀਂ ਉਹਦੀ ਤਤਪਰ ਹਾਂ ਜੀ ਉਹ ਚੀਜ਼ ਨੂੰ ਹੱਲ ਕਰਨ ਦੇ ਲਈ।
ਆਪ ਜੀ ਦੀ ਹੁਣ ਕਾਰਵਾਈ ਕਿੱਥੋਂ ਤੱਕ ਪਹੁੰਚੀ?
ਅਸੀਂ ਜੀ ਉਹਦੇ ਮੋਬਾਈਲ ਨੂੰ ਟਰੇਸ ਕਰ ਰਹੇ ਹਾਂ ਤੇ ਅਸਲ 'ਚ ਸੀਸੀਟੀਵੀ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀਗੀ। ਅਸੀਂ ਹੋਰ ਵੀ ਅਸੀਂ ਉਦੋਂ ਹੋਰ ਪਹਿਲੂਆਂ ਤੋਂ ਵੀ ਸੱਜੇ ਖੱਬਿਓਂ ਜਿਹੜੀ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਟਰੇਸ ਕਰਕੇ ਤੁਹਾਨੂੰ ਬਿਲਕੁਲ ਦੱਸਾਂਗੇ ਜੀ। ਹਰ ਹੀਲੇ ਪੂਰੀ ਸਖਤੀ ਨਾਲ ਜਿਹੜੇ ਟਰੇਸ ਕਰ ਰਹੇ ਹਾਂ ਜੀ।